ਤੇ ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲੇਜ ਕਰੀ ਚੱਲੋ ਸੁਖਨਾਮ ਜੀ ਸਰ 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 ਹਾਂ ਤੁਸੀਂ ਐਕਨੋਲੇਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ ਡਾਇਰੈਕਸ਼ਨ ਥੀ ਆ ਜੀ ਜੀ ਸਰ ਜੀ ਪਹਿਲੀ ਗੱਲ ਹੈ ਸਿਵਲ ਪ੍ਰਸ਼ਾਸਨ ਤੇ ਪੰਜ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਤੇ ਤੋਂ ਮਨਾ ਨਹੀਂ ਕਰਦੇ। ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਰਿਚ ਐਸਟਾ ਹੋਣਾ ਹੈ। ਜੀ ਸਰ ਤੁਹਾਨੂੰ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਹੈ ਉਹਨੂੰ ਬਾਰੋ-ਬਾਰ ਰੁਕਿਆ ਜਾਵੇ ਉਹਦੇ ਪਿੰਡ 'ਚ ਉਹਦੇ ਘਰ 'ਚ ਕਿਸੇ ਸੜਕ 'ਤੇ ਜਦੋਂ ਉਹ ਪ੍ਰਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਹੈ ਜਿਵੇਂ ਗੱਲ ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰਸ਼ਾਸਨ ਦਾ ਜਦੋਂ ਬੰਦਾ ਸਰਕਾਰੀ ਸੈਂਟਰ 'ਚ ਸਰਕਾਰੀ ਪ੍ਰਮਾਈਸਿਸ 'ਚ ਪਹੁੰਚ ਗਿਆ ਉਸ ਤੋਂ ਬਾਅਦ ਕੰਮ ਕੀ ਉਤੇ ਕੋਈ ਪੇਪਰ ਫਾੜਨੇ ਕੋਈ ਬੰਦੇ ਤੇ ਪੇਪਰ ਖੋ ਕੇ ਭਜਣਾ ਉਹ ਕੰਮ ਸੈਂਟਰ ਚ ਨਾ ਹੋਵੇ ਇਹ ਗੱਲ ਥੀਅਰ ਆ ਜੀ ਸਾਰਿਆਂ ਨੂੰ ਨੰਬਰ 2 ਜਿਹੜੇ ਸੈਂਟਰ ਨੇ ਉਸ ਤੇ ਏਅਰ ਕੀ ਦਾ ਮਾਈਕ ਚਲੂ ਜਿਹੜੇ ਸੈਂਟਰ ਨੇ ਉਥੋਂ ਆਪਾਂ ਡਬਲ ਕੈਲੀਬ੍ਰੇਟਿੰਗ ਦੀ ਵਿਵਸਥਾ ਕਰੀਏ ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮੰਨ ਚ ਹੈ ਕਿ ਕੱਲ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਹੈ ਕੱਲ ਸ਼ਾਇਦ ਸੁਪੀਰ ਬਾਦਲ ਕਨੌਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਹੈ ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਕਟਰ ਆ ਇੱਥੇ ਵੀ ਡਬਲ ਬੈਰੀਕੇਡਿੰਗ ਹੋਵੇਗੀ ਸ਼ਹਿਰ ਵਾਲੇ ਸੈਕਟਰ ਚ 100 ਬੰਦੇ ਆਦੇ ਆਂ ਕੱਲ ਅਸੀਂ 200 ਬੰਦਾ ਲਾਵਾਂਗੇ ਇਨਚਾਰ ਸਕਿਉਰਿਟੀ ਅਸਰ ਅਜੀਤ ਕੱਲ ਆਪਾਂ ਆਈਟੀਆਈ ਨਾਪਰੂਲ ਤੇ ਡਬਲ ਡਿਪਲੋਇਮੈਂਟ ਕਾਣੀ ਆ। ਪਰ ਠੀਕ ਹੈ ਸਰ ਨੋਟਡ। ਉਸ ਤੋਂ ਇਲਾਵਾ ਜਿਹੜੇ 10 ਸੈਂਟਰ ਨੇ ਉਹ 10 ਸੈਂਟਰਾਂ ਚ ਜਿਵੇਂ ਅੱਜ ਡਿਪਲੋਇਮੈਂਟ ਸੀ ਜੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵੱਲੋਂ। ਜੀ ਸਰ ਸਿਰਫ ਸ਼ੰਭੂ ਤਕਨੌਰ ਉੱਥੇ ਸ਼ੰਭੂ ਜੀ ਆਪਣੇ ਹਰਮਨ ਤੋਂ ਟੋਟੇ ਸੈਂਟਰ ਕਨੌਰ ਚ ਨਹੀਂ ਕਿੱਥੇ ਨੇ?

दस ओथे भी दो तीन तीन बंदे लाने अजीत मतलब ਬੀਡੀਪੀਓ ਦਫਤਰਾਂ ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਹੋ ਹੋਗੇ ਤੇ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ ਲੱਕੀ ਲਈ ਜੀ ਸਰ ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਉਣਾ ਤੇ ਬੀਡੀਪੀਓ ਦਫਤਰ ਚ 2-2 3-3 ਮੁਲਾਜ਼ਮ ਲਾਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟੀ ਆਫ ਨਾਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਾਊਗਾ ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਦਾ ਉਹ ਸੈਕਟਰ ਦੇ ਅੰਦਰੋਂ ਨਹੀਂ ਕਰਨਾ ਪਹਿਲੀ ਗੱਲ ਸੂਜੀ ਗੱਲ ਜਿੱਦਣ ਸਕਰੂਟੀ ਆਫ ਨਾਮੀਨੇਸ਼ਨ ਹੋਣੀ ਆ ਜਿੱਦਾ ਜਿੱਦਾ ਨਾਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸਦੀ ਤਸ ਚੱਲੂਗੀ ਥੈਂਕ ਯੂ ਕਿ ਜਦੋਂ ਜਦੋਂ ਨਾਮਿਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੋਣਾ ਪਊਗਾ ਤੇ ਲੋਕੀ ਆਰਓ ਦੇ ਤੇ ਪੀਡੀਪੀਓ ਦੇ ਦਫਤਰ ਚ ਵੜ ਕੇ ਰੋਣਾ ਪਾਣ ਦੀ ਕੋਸ਼ਿਸ਼ ਕਰਨਗੇ ਹੇ ਸਤਨਾਮ ਜੀ ਸੁਣ ਲਿਆ ਜੀ ਸਾਰਿਆਂ ਨੇ ਜਤੀਸ਼ਦਰ ਕਿਸ਼ੋਰ ਸੁਣ ਲਈ ਹਾਂ ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਨੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਿਓ ਟੀਐਸਪੀ ਸਿਟੀ 2 ਜੈਟਰ ਜੀ ਸਰ

अच्छा जान जी, जी कल दी कोई की, की कुछ हो तक सर सर थीका। थीका। पी, बिल्कुल पीसफुल कोई ऐसी घटना नहीं आई इन डायरेक्शन ला रहे थी नामजदगी रोकी अच्छे पेपर पोपर किसी प्राइवेट बल्कि ਨਹੀਂ ਸਰ ਬਿਲਕੁਲ ਨਹੀਂ ਸਰ ਬਿਲਕੁਲ ਨਹੀਂ ਹੋਇਆ ਜੀ ਤਾਂ ਦਾ ਬਿਲਕੁਲ ਸਰ ਤੇ ਹਟਾਣਾ ਸੈਟੀਸਫਾਈਡ ਸੀਗਾ ਅੱਜ ਤੋਂ ਪੂਰੇ ਸੈਟੀਸਫਾਈਡ ਹੈ ਸਰ ਪੂਰਾ ਹਰ ਚੀਜ਼ ਨੂੰ ਪੁੱਛ ਕੱਲ ਦੀ ਕੱਲ ਦੀ ਕੋਈ ਐਂਟੀਸੀਪੇਸ਼ਨ ਕੱਲ ਸਰ ਉਹ ਥੋੜੇ ਜਿਹਾ ਸਰ ਗੰਮੀ ਕੈਂਡੀਡੇਟਸ ਦਾ ਕਰ ਰਹੇ ਨੇ ਬਾਕੀ ਮੈਂ ਮਿਲੂੰਗਾ ਸਰ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚਲੋ ਪਾਲਿਸੀ ਇਹੀ ਆ ਕਿ ਜੋ ਵੀ ਤੱਕਾ ਮੁਕੀ ਹੋਣੀ ਆ ਸਰਕਾਰੀ ਪਰਮਾਈਸਿਸ ਦੇ ਅੰਦਰ ਨਹੀਂ ਹੋਊਗੀ ਰਾਈਟ ਸਰ ਜੀ ਨੂੰ ਵੀ ਕਿਸੇ ਨੂੰ ਰੋਕਣਾ ਆ ਜਾਂ ਤੇ ਉਹਦੇ ਘਰੇ ਰੋਕੋ ਉਹਦੇ ਪਿੰਡ 'ਚ ਰੋਕੋ ਸੰਪੂਰਨ ਆ ਜਾਂਦੇ ਰੋਕੋ ਰਾਈਟ ਸਰ ਇਹ ਗੱਲ ਸਾਰਿਆਂ ਦੇ ਮਾਈਂਡ ਸੇ ਕਲੀਅਰ ਹੋਣੀ ਚਾਹੀਦੀ ਕਿ ਡਿਪਟੀ ਕਮਿਸ਼ਨਰ ਡਿਵੀਜ਼ਨਲ ਕਮਿਸ਼ਨਰ ਆਬਜ਼ਰਵਰ ਕਿੰਨਾ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਹੋ ਜੋ ਵੀ ਹੋ ਨਾ ਹੁੰਦਾ ਹੀ ਆ ਇਲੈਕਸ਼ਨਾਂ 'ਚ ਪਰੰਤੂ ਪ੍ਰਮਾਈਸੇਸ ਦੇ ਅੰਦਰ ਜਿਵੇਂ ਐਮਸੀ ਇਲੈਕਸ਼ਨਾਂ 'ਚ ਜਿਸੀ ਆਫਿਸ ਨੇ ਅੰਦਰੋਂ ਪੇਪਰ ਉੱਪਰ ਪਾੜਦੇ ਉੱਥੋਂ ਬੱਝੇ ਸੀ ਉਹ ਕੰਮ ਨਹੀਂ ਬਾਰੋ-ਬਾਰ ਹੋ ਜੇ ਜੋਗੀ ਹੋਣਾ ਨੋਟਿਸ ਸਰ ਇੱਕ ਡੀਐਸਪੀ ਨਾ ਬਾ ਸਰ ਮੈਂ ਤਾਂ ਬਿਲਕੁਲ ਪੀਸਫੁੱਲ ਰਿਹਾ ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹਾ ਘਟਨਾ ਨਹੀਂ ਹੋਈ ਸਰ ਤੇ ਕਿਸੇ ਨੂੰ ਰੋਪਿਆ ਹੋਵੇ ਕਿਸੇ ਨੂੰ ਟੱਕਿਆ ਹੋਵੇ ਕੋਈ ਪ੍ਰਾਈਵੇਟ ਬੰਦੇ ਨਾਲ ਕੀ ਬਿਲਕੁਲ ਸਰ ਤੇ ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ ਕੱਲ ਨਾਮਜ਼ਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ ਤੇ ਅਸੀਂ ਕੰਟੈਕਟਸ ਹੈਗੇ ਆ ਸਰ ਐਮਐਲਏ ਸਾਹਿਬ ਉਹਨਾਂ ਦੀ ਟੀਮ ਦੇ ਨਾਲ ਠੀਕ ਚੱਲ ਰਿਹਾ ਸਰ ਐਸਐਚਪੀਸਫੁਲ ਹੈ ਸਰ ਬਿਲਕੁਲ ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਜੀ ਨੂੰ ਵੀ ਕੋਈ ਰੋਕਾ ਟੋਕੀ ਕਰਨੀ ਆ ਪ੍ਰਮਾਈਸਸ ਦੇ ਅੰਦਰ ਨਹੀਂ ਬਾਹਰੋਂ ਬਾਹਰ ਕਰੂੰਗੇ ਸਰ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਹੈ ਸਰ ਬਿਲਕੁਕੁਲ ਜੀ ਥੈਂਕ ਯੂ ਸਰ ਡੀਐਸਪੀ ਸਮਾਣਾ ਸਰ ਅੱਜ ਲਈ ਠੀਕ ਠਾਕ ਰਿਹਾ ਸਰ ਤੇ ਜਿਹੜੇ 3 ਵਜੇ 2 ਮਿੰਟ ਤੇ ਆਏ ਸੀ ਸਰ ਪੌਂਗਰਸ ਵਾਲੇ ਉਹ ਮੈਟਮ ਨੇ ਮੋੜਤੇ ਸਰ ਵੀ ਤੁਹਾਡਾ ਟਾਈਮ ਕਰਾਸ ਹੋ ਗਿਆ ਉਹਨਾਂ ਨੂੰ ਸਵੇਰ 10:30 ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁੱਲ ਰਿਹਾ ਸਰ ਤੇ ਉਹ ਜਿਹੜੀ ਟੱਕਣ ਵਾਲੀ ਗੱਲ ਸੀ ਸਰ ਉਹ ਐਮਐਲ ਸਾਹਿਬ ਕਹਿੰਦੇ ਕੋਈ ਨਹੀਂ ਟੱਕਦੇ ਨਹੀਂ ਆਪਾਂ ਹਾਂ ਓਕੇ ਤੇ ਕੱਲ ਦੀ ਕੋਈ ਐਂਟੀਸਿਪੇਸ਼ਨ ਪਰ ਸਰ ਇਹਨਾਂ ਨੂੰ 10:30 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨਾਲ ਐਮਐਲ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਿਆਦਾ 9 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ ਜੀ ਕਰ ਦਾਂਗੇ ਸਰ ਕਲੀਅਰ ਸਰ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ ਬਾਹਰੋਂ ਬਾਹਰ ਕਰ ਰੈਂ। ਰੇਟ ਸਰ ਸਰ ਸਾਹਿਬ। ਜੀਐਸਪੀ ਪਤਣਾ। ਕਿੰਗ ਸਰ ਅੱਜ ਤੱਕ ਕੋਈ ਆਇਆ ਨਹੀਂ ਸਰ ਬਾਬੇ ਦਾਖਲ ਕਰਨੇ ਵਾਸਤੇ ਸਰ ਜੀ ਸਰ ਦੀ ਅਡਰੈਕਸ਼ਨ ਦਾ ਧਿਆਨ ਰੱਖਣਗੇ ਸਰ ਸਾਰੀਆਂ ਜੋ ਵੀ ਕੋਈ ਰੋਕਾ ਟੋਕੀ ਆ ਇਹਨੂੰ ਐਮਐਲਏ ਨੂੰ ਕਹਦੇ ਹੋ ਕਿ ਪਿੰਡ ਚ ਕਰਾ ਲਵੇ ਬੰਦਾ ਘਰੇ ਟਕਵਾ ਲਵੇ ਪਰ ਪ੍ਰੈਮਾਈਸਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਤਕਾਮੋ ਕੀ ਬਿਲਕੁਲ ਓਕੇ ਸਰ ਓਕੇ ਸਰ ਡੀਐਸਪੀ ਕਨੋਰ ਸੁੱਚੀ ਗੱਲ ਸਰ ਜੀ ਸਭ ਠੀਕ ਹੈ ਸਰ ਸਾਡੇ ਮਤਲਬ ਮੈਂ ਦੋ ਕੋਆ ਇੱਕ ਸੀਗਾ ਸਰ ਬੀਡੀਪੀਓ ਦਫਤਰ ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ ਤੇ ਪਹਿਲਾਂ ਤਾਂ 12 1 ਵਜੇ ਤੱਕ ਠੀਕ ਚੱਲਿਆ ਸਰ ਉਸ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਧਿੰਦਰ ਆ ਗਿਆ ਸੀ ਕਾਲੀਦਰਾ ਉਹ ਬਾਹਰ ਰੌਲਾ ਰੌਲਾ ਪਾਉਂਦੇ ਰਹੇ ਸਾਡੇ ਸਰ ਐਵੇਂ ਹੋਇਆ ਸਰ ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ ਉਹ ਬਹੁਤ ਜਿਆਦਾ ਵੱਡਾ ਹੈ ਤੇ ਉੱਥੇ ਸਿਰ ਸਟੂਡੈਂਟ ਦੀ ਅੱਜ ਉਹਨਾਂ ਦਾ ਚੱਲ ਰਿਆ ਸੀਗਾ ਪੇਪਰ ਵਗੈਰਾ ਤੇ ਉਹਦੇ ਕਰਕੇ ਸਰ ਉਹ ਖੁੱਲਾ ਜਿਆਦਾ ਸੀਗਾ ਉੱਥੇ ਦੋ ਤਿੰਨ ਜਣਾਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਤੁਹਾਡੀ ਕੈਕ ਕਰਾਉਣੇ ਆਏ ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ ਉਹਦਾ ਬਰਸੂ ਦੇ ਧਿਆਨ ਰੱਖਾਂਗੇ ਇਸ ਗੱਲ ਦਾ ਸਰ ਹੁਣ ਹਰਮਨ ਦੇਖੋ ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਹੈ ਪੁਲਿਸ ਆਬਜ਼ਰਵਰ ਦੀ ਜਿੱਥੇ ਕਮਿਸ਼ਨਰ ਸਰ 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 ਕਮਿਸ਼ਨਰ ਨੇ ਸੀਰੀਅਸਲੀ ਕਿਹਾ ਕਿ ਸੰਘੰਮ ਤੇ ਘਨੌਰ ਸਭ ਤੋਂ ਜਿਆਦਾ ਧੱਕਾ ਹੋਊਗਾ ਸਰ ਜੋ ਵੀ ਤੱਕਾ ਕਰਨਾ ਹੈ ਪਿੰਡ ਚ ਕਰ ਲਓ ਘਰ ਚ ਕਰ ਲਓ ਰਾਹ ਚ ਕਰ ਲਓ

ਇਹ ਗੱਲ ਸਾਰਿਆਂ ਨੂੰ ਪਤਾ ਹੈ ਕਿ ਕੋਈ ਨਾ ਕੋਈ ਕੰਮ ਚੱਲ ਰਿਹਾ ਤਾਂ ਰੋਕਣਾ ਵੀ ਹੈ ਤੇ ਰਿਗੂਲੇਸ਼ਨ ਵੀ ਹੋਣਾ ਹੈ। ਜੀ ਮਾਈ ਸਰ। ਬੰਤੂ ਬਿਲਡਿੰਗ ਦੇ ਅੰਦਰ ਇਹ ਤਕਰਾਉਂਗਾ ਤੇ ਮਸ਼ੀਨ ਪਈਆ। ਜੀ ਮੈਨੂੰ ਨਹੀਂ ਪਤਾ ਕਿ ਕਿਸੇ ਬੰਦੇ ਦੇ ਬੀਂ ਪਰ ਨਹੀਂ ਤੇ ਉਸ ਨੂੰ ਤੇ ਘਰੀ ਦੇ ਬੰਦੇ ਕੰਮ ਲਾਣ ਜਾ ਕੇ। ਸਰ ਸਰ ਸਰ। ਸਰ ਜੀ ਇਹ ਤਾਂ ਉਹ ਬਲ ਸੀਰ ਬੰਦ ਚੇਂਜ ਕਰ ਸਕਦਾ। ਜੀ ਕਰਾਂਗੇ ਸਰ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਨੇ ਪਰਨੇ ਆ ਕਿਹੜੇ ਨਹੀਂ ਪਰਨੇ। ਕੰਮ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ ਇੱਕ ਵੀ ਨਹੀਂ ਪ੍ਰੋਬਲਮ ਕੱਲ ਕੱਲ ਦਾ ਦਿਨ ਆਪਾਂ ਸਾਰਿਆਂ ਦੀ ਬਹੁਤ ਜ਼ਰੂਰੀ ਸਰ ਕਿਉਂਕਿ ਕੰਮ ਹੀ ਰੋਣੇ ਦਾ ਬਿਲਕੁਲ ਸਰ ਪੂਰਾ ਧਿਆਨ ਦਿਆ ਹੈ ਸਰ ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ ਸਰ ਕੋਈ ਤਰੀਕੇ ਸਹਿਤ ਕਰਕੇ ਬਾਅਦ ਕਰ ਕਿਸੇ ਨੇ ਵੀ ਵੜੀ ਨਹੀਂ ਕਰਨੀ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਨਾ ਬਣਾਵਾਂਗਾ

ਅੱਛਾ ਕੀ ਅੱਜ ਦੀ ਕੀ ਸਿਚੁਏਸ਼ਨ ਰਹੀ ਫਿਰ ਪੀਸਫੁੱਲ ਦੇਖਿਆ ਸਾਰ ਅੱਜ ਤੇ ਸਾਡੇ ਹੋਏ ਮਤਲਬ 25 ਦੇ ਕਰੀਬ ਹੋਏ ਆ ਜੀ ਸਾਡਾ ਸਾਰਾ ਅਗਨਾਲੀ ਸੈਕਸਮੈਕਸ ਦੇ ਨਾਲ ਉਹ ਕਹਿੰਦੇ ਵੀ ਅਸੀਂ ਕੋਈ ਉਹ ਨਹੀਂ ਕਰਨਾ ਹੈ ਕਿ ਇਹ ਤਾਂ ਕਾਜ ਹੋਣਾ ਕੋਈ ਕੰਮ ਦੋਸਰੀਆਂ ਕਰਨ ਜਿਹੜਾ ਇੱਕ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਪਟਿਆਲੇ ਆਇਆ ਸੀ ਉਹਨਾਂ ਨੂੰ ਕਹਿੰਦੇ ਸੀ ਸੰਕਰਪਾ ਬਾੜ ਕਢਾਓ ਆਇਆ ਚੋ ਉਹ ਲੋਕੀਂ ਸਾਰੇ ਕਹਿੰਦੇ ਸੀਗੇ ਵੀ ਜੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ ਬੇਕੁਫੀ ਕੰਮ ਸੀਗਾ ਜੀ ਜੀ ਚੋਣ ਹੀ ਦਿਖਾਇਆ ਬਰਮ ਬਾਰਕ ਤਿਲਕੋਟੀ ਕੇ ਸਰ ਤੁਸੀਂ ਤੁਸੀਂ ਅਟ੍ਰੈਚਰ ਬੰਦਾ ਆਪਣੀ ਜ਼ੁਰਤ ਵਰਤ ਕੇ ਸੈਂਟਰ ਦੇ ਅੰਦਰ ਹੀ ਪਹੁੰਚ ਗਿਆ ਜੀ ਫਿਰ ਆਰਓ ਦੀ ਨਾਮਜ਼ਦਗੀ ਕੈਨਸਲ ਕਰਾਵੇ ਮਤਲਬ ਇਹ ਨਹੀਂ ਕਿ ਯਾਰੋ ਦਫ਼ਤਰਾਂ ਦੀ ਬਿਲਡਿੰਗ ਵੀ ਉਹਦੇ ਦਫ਼ਤਰੋਂ ਮਸੰਟੇ ਆ ਕੇ ਉਹਦੇ ਪੇਪਰ ਖੋ ਕੇ ਲੈ ਕੇ ਜਾ ਰਹੇ ਸੇ ਪੇਪਰ ਕੋਨੇ ਆ 5 ਕਿਲੋਮੀਟਰ ਪਹਿਲਾਂ ਖੋਲ ਹੈ ਬਿਲਕੁਲ ਠੀਕ ਹੈ ਬਿਲਕੁਲ ਸੀ ਇਹ ਗੱਲ ਇਹਨਾਂ ਨੂੰ ਸਮਝਾਓ ਸਰ ਸਰ ਸਾਹ ਜੀ ਅੰਮ੍ਰਿਤਪਾਲ ਜੀ ਗ੍ਰੈਂਸ ਸਰ ਜੀ ਕਿਵੇਂ ਰਿਹਾ ਆਈਟੀਆਈ ਸਰ ਬਿਲਕੁਲ ਠੀਕ ਹੈ ਸਰ ਤੇ ਸਰ ਹੁਣ ਅਸੀਂ ਵੈਪਰ ਸਰ ਮੇਰੇ ਨਾਲ ਨੇ ਸਰ ਅਸੀਂ ਗੱਟੀ ਚ ਬੈਠੇ ਆ TSPC 1 2 ਅਸੀਂ ਹੁਣੇ ਬੈਰੀਕੇਡਸ ਲਾਉਣ ਲੱਗਿਆ ਸਰ ਸਾਰੇ ਜਦੋਂ ਸਰ ਦੇਖਣਗੇ ਰਿਪੋਰਟ ਵੀ ਫਾਈਨ ਸਰ ਠੀਕ ਹੈ ਜਸਦੀਪ ਜੀ ਸਰ ਪੀ ਟੈਗ ਦਾ ਸਰ ਚਾਰ ਭਰੇ ਆ ਸਰ ਚਾਰ ਜੜਿਆ ਨੇ ਅੱਜ ਤਾਂ ਪੀਸਫੁਲ ਸਿਚੂ ਸਰ ਕਾਨੂੰਨ ਸਰ ਦੇਵੇਂ ਕਿ ਅਸੀਂ ਹਥਿਆਰ ਰੱਖਾਂਗੇ ਜੇ ਕੁਝ ਕਰਨਾ ਵੀ ਹੋਵੇ ਸਰ ਘਰ ਦਾ ਰਸਤੇ ਚ ਕਰਾ ਦੇਣਾ ਪਰ ਮੈਸੇਜ ਜੀ ਜੀ ਤੁਸੀਂ ਜਨਾਬੇ ਸਟੇਸ਼ਨ ਗਏ ਹੋ ਐਕਸਰ ਸਰ ਐਸ ਪੀ ਬੀ ਆਈ ਜੀਲ ਸਰ ਸਰ ਮੈਂ ਖੋਦ ਹੁਣੀ ਜਾ ਕੇ ਐ ਸਰ ਨਾਮ ਜਦਗੀ ਜਿੱਥੇ ਦੋ ਜਗ੍ਹਾ ਭਰ ਸਕਣਾ ਔਰ ਮੈ ਵੀ ਦੀ ਸੀ ਸਰ ਕਿ ਉੱਥੇ ਬਾਕੀ ਸਭ ਪੀਸਫੁਲ ਸੀ ਜੋ ਡਾਇਰੈਕਸ਼ਨ ਤੋਂ ਦਿੱਤੇ ਸਨ ਮੈਂ ਇੱਕ ਵਾਰ ਫੇਰ ਇਹਨਾਂ ਨੂੰ ਸਾਰਿਆਂ ਨੂੰ ਇੱਕ ਵਾਰ ਟ੍ਰੈਕਸ਼ਨ ਤੋਂ ਜਾਣ ਕੋਲ ਆਈ ਸੀ ਸਰ ਕੱਲ ਨੂੰ ਮੈਂ ਵੀ ਉੱਥੇ ਹਾਜ਼ਰ ਹੋਵਾਂਗਾ ਅੰਕਸਰ ਤੇ ਡਬਲ ਪੈਰੀਕੇਟੇ ਦੀ ਵੀ ਕਰਾਂਗੇ ਸਰ ਜੇ ਲੋੜ ਪਈ ਫੋਰਥ ਤੇ ਸਰ ਮੈਂ ਦੱਸ ਦਿਆਂਗਾ ਸਰ ਐਸਪੀ ਚ ਸਭ ਨੂੰ ਸਰ ਕੱਲ ਐਸਪੀ ਸਿਟੀ ਵਾਂਗੇ ਸ਼ਹਿਰ ਜਿੱਥੇ ਆਈਪੀਆਈ ਹਲੋ ਜੀ ਸਰ ਜੀ ਸਰ ਜੀ ਸਰ ਕਿ ਐਸਪੀ ਸਿਟੀ ਸ਼ਰਚੇ ਰਹੇਗੇ ਸਪੀਡ ਕੋਟੜਾ ਸਮਾਨਾਤ ਪਾਤਣਾ ਨੂੰ ਦੇਖਾਂਗੇ ਸਰ ਐਸਪੀ ਸਪੈਸ਼ਲ ਬ੍ਰਾਂਚ ਢਾਬੇ ਨੂੰ ਤੇ ਸਰ ਐਸਪੀ ਪੀਬੀਆਈ ਕਨੌਰ ਨੂੰ ਤੇ ਸਪੀ ਪ੍ਰੈਫੈਕਚਰਾਜਪੁਰ ਨੂੰ ਬਰਾਈਟ ਇਹ ਹਾਂਜੀ ਤੁਸੀਂ ਡਬਲ ਡਿਪਲॉयਮੈਂਟ ਬੀਡੀਪੀਓ ਦਫ਼ਤਰਾਜ ਇੰਤਨ ਮੰਡੇ ਕੱਲ੍ਹ ਦੇ ਲਈ ਇਹ ਸਾਰਾ ਪ੍ਰੋਗਰਾਮ ਜਿਹੜਾ ਮੈਂ ਗਾਈਡ ਕੀਤਾ ਉਹਨੇ ਬਣਾਓ ਇੱਕ ਸਟੈਪ ਨੋਟ ਏਡੀ ਡੀਐਸਪੀ ਟਿਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ ਸਰ ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ ਕਿਵੇਂ ਕੀ ਕੀ ਹੋਇਆ ਫਿਰ ਮੈਂ ਇਹਨੂੰ ਪੁੱਛਿਆ ਤੇ ਹੁਣ ਉਹ ਬਣਾ ਰਿਹਾ ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਅੱਗੇ ਨਾਮ ਦਿੱਤੀਆਂ ਹੋਈਆਂ ਸਬੀਰ ਬਾਦਲ ਆ ਗਿਆ ਇੱਥੇ ਰੋਣਾ ਪੈ ਗਿਆ ਇੱਥੇ ਨਹੀਂ ਪਿਆ ਮੈਨੂੰ 1 ਆਵਰਲੀ ਰਿਪੋਰਟ ਮੇਰੇ ਵਟਸਐਪ ਤੇ ਚਾਹੀਦੀ ਹੈ ਟਿਵਾਣਾ ਸਾਹਿਬ ਕਵਰਟ ਸਰ ਰਾਈਟ ਸਰ ਟਰਮ ਸਰ ਕਿ ਐਸਪੀ ਡੀ ਸਾਹਿਬ ਮੇਰੇ ਕੋਲੇ ਹੀ ਨੇ ਇਹ ਹੁਣ ਕੱਲ ਪਰਸੋਂ ਤੇ ਇਲੈਕਸ਼ਨ ਦੇ ਸਮੇਂ ਵੀ ਇਹ ਸਪਰਾਈਕਿੰਗ ਰਿਜ਼ਰਵ ਦੇ ਚਾਰਜ ਰਹਿਣਗੇ ਜਿੱਥੇ ਵੀ ਕੋਈ ਬਲ ਟਕਲੇਸ਼ ਪਿਆ ਉੱਥੇ ਐਸਪੀ ਡੀ ਸਾਹਿਬ ਤੇ ਸੀਆਈਏ ਦੀ ਟੀਮਾਂ ਮੂਵ ਕਰਨਗੇ ਤੇ ਹੋਰ ਕਿਸੇ ਦਾ ਕੋਈ ਪੁਆਇੰਟ ਜੀ ਸਬੇ ਵੋਐਸਆਈ ਜਿੰਨੇ ਵੈਪਰ ਜਾਣੇ ਕੋਈ ਸੇ ਸਰ ਗੁੱਸੇ ਕੀ ਬੇਨਤੀ ਕਰ ਰਹਾ ਸਰ ਮੈਸੇ ਲਾਇਸੈਂਸ ਹੀ ਹੈ ਸਰ ਹਾਂ ਗੁੱਸੇ ਸਰ ਮੈਨੂੰ 15 ਕ ਬੰਦੇ ਐਡੀਸ਼ਨਲ ਕੀ ਮਿਲ ਜਰਦਾ ਸਾਡੇ ਜਿੱਦੋਂ ਬਾਹਰ ਜੇ ਸੀਆਜੀ ਰਾਜਪੁਰਾ ਮੈਸੇ ਸਰ ਭੋਗੇ ਕਰ ਰਹਾ ਬਈ ਬਸ ਇਹਨਾਂ ਨੂੰ ਸੀਆਜੀ ਰਾਜਪੁਰਾ ਦੇ ਦਿਓ ਜੀ ਰਾਈਟ ਸਰ ਸਪੈਸ਼ਲ ਸੇ ਦੇ ਦੇਣਾ ਸਰ ਸਰ ਜੀ ਥੈਂਕ ਯੂ ਸਰ ਸਰ ਸਾਡੇ ਸਰ ਸਾਡੇ ਅੱਜ 15 ਨਾਮਜ਼ਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਕਨੌਰ ਤੇ 12 ਸ਼ੰਗੂ ਚ ਹੋ ਗਈਆਂ ਸੀਗੀਆਂ ਤੇ ਬਾਕੀ ਸਰ ਜੇ ਸਰਕਲ ਪੈਰੀਗੇਟਿੰਗ ਵਗੈਰਾ ਸੁਖਦੀਰ ਬਾਦਲ ਆਉਣਗੇ ਤਾਂ ਫਿਰ ਉਸ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ ਕਿਵੇਂ ਫੋਸਟ ਜਿਵੇਂ ਹੋਇਆ ਥੋੜਾ ਬਲਤਾ ਤਾਂ ਕਿ ਰੋਕੋ ਵਾਸਤੇ ਹਰਮਨ ਸੁਖਦੀਰ ਬਾਦਲ ਅੱਜ ਤੋਂ 10 ਸਾਲ ਪਹਿਲਾਂ ਦਿੱਤੀ ਸੀ ਇਹ ਮੰਡਾ ਸੀ ਉਹਨਾਂ ਰੋਟੀ ਸੀ ਥੋੜੀ ਪਰ ਠੀਕ ਹੈ ਸਰ ਚਲੋ ਜੇ ਆਇਆ ਤੇ ਕਿਸੇ ਦੀ ਇੰਨੀ ਜਲਤ ਥੋੜੀ ਜਿਹੀ ਡਰਿੰਕ ਅਫਸਰ ਦੇ ਕਮਰੇ ਚ ਪਰਕੇ ਬਾਕੀ ਅਫਸਰ ਤਾਂ ਜਾਣ ਨਹੀਂ ਦਿੰਦੇ ਸਰ ਉੱਥੇ ਨਹੀਂ ਕਰ ਹਾਂ ਦੇਖੀ ਜਾਉਂਗਾ ਠੀਕ ਹੈ ਸਰ ਠੀਕ ਹੈ ਤਾਂ ਮੈਂ ਫਿਰ ਵੀ ਫਿਰ ਵੀ ਤੁਹਾਨੂੰ ਬੰਦੇ ਲਵਾਵਾਂਗੇ ਕੱਲ੍ਹ ਦੇ ਲਈ ਜੇਕਰ ਉਹ ਆ ਰਹੇ ਹੋਏ ਆ ਮਸ਼ਕੂਰਤੀ ਨਾਲ ਹੋ ਜਾਂਦਾ ਹੋਰ ਕੋਈ ਨਾ ਠੀਕ ਹੈ ਸਰ ਚਲੋ ਠੀਕ ਹੈ ਜੀ ਤਗੜੇ ਹੋ ਕਿ ਜੇ ਮੈਂ ਗਾਈਡ ਕੀਤਾ ਹੋਵੇ ਕੰਮ ਕਰੋ ਜੀ ਸਾਰੇ ਥੈਂਕ ਯੂ ਸਰ